ਮੂਵੀ ਜਾ ਰਹੀ ਤੇ ਕੇਲਾ ਇਹ बार-बार ਅਸੀਂ ਇਹ ਦੇਸ਼ ਚਾਲੀ ਕਰਾਂਗੇ ਜਿਵੇਂ ਪਹਿਲੇ ਜਨਰਤਾਰ ਸਰ ਸੀਗੇ ਉਹਨਾਂ ਨੇ ਵੀ ਕੀਤਾ ਹੁਣ ਤੁਸੀਂ ਉਹ ਤੁਸੀਂ ਵੀ ਕਰਤਾ ਆਉਣ ਵਾਲੇ ਜਨਰਤਾਰ ਹੋਣਗੇ ਉਹ ਵੀ ਕਰ ਦੇਣਗੇ ਪਰ ਬੰਦ ਬੰਦ ਨਹੀਂ ਹੋ ਰਿਹਾ ਉਹਨਾਂ ਥੋੜਾ ਥੋੜਾ ਜਿਹਾ ਪਤਾ ਕੀ ਹੁੰਦਾ ਹਾਂਜੀ ਪਹਿਲਾਂ ਜਿਹੜੇ ਕੁਝ ਲੋਕ ਆ ਨਾ ਫਾਰਮ ਹਾਊਸ ਨਹੀਂ ਹੈ ਨਾ ਕੰਮਨ ਵਰਤਦੇ ਜੀ ਫਾਰਮ ਹਾਊਸ ਬਣਾਏ ਤਾਂ ਕਈਆਂ ਰਹਿਣ ਨੂੰ ਆ ਪਰ ਉਹਨਾਂ ਨੂੰ ਵੇਖਿਆ ਪਿਰ ਤੋਂ ਪੈਸਾ ਹੁੰਦਾ ਚੰਡੀਗੜ੍ਹ ਵਾਲੀ ਸਾਹਿਬ ਜਰਾਜੀਤ ਸਿੰਘ ਨਗਰ ਦੇ ਨੇੜੇ ਬਹੁਤ ਕੱਲਾਂ ਆਈਆਂ ਜੀ ਇਹ ਨਵੀਂ ਉਹਦੇ ਵਿੱਚ ਮਤਲਬ ਅਪਡੇਟ ਹੋਈ ਜਦੋਂ ਨਵੀਂ ਅਪਡੇਟ ਹੋਈ ਜਦੋਂ ਕਿ ਉਹਨਾਂ ਨੇ ਕਹਿੰਦੇ ਸਾਡੇ ਪਰਸਨਲ ਹੀ ਕਹਿੰਦੇ ਫਾਰਮ ਹੋਸਾ ਪਰ ਉਹ ਪਰਸਨਲ ਹੀ ਹੋ ਕੇ ਪਰਸਨਲ ਨਹੀਂ ਵਰਤ ਰਿਹਾ ਉਹਨੂੰ ਵਪਾਰਕ ਵਰਤ ਰਿਹਾ ਔਰ ਉੱਥੇ ਤੁਸੀਂ ਵੇਖਿਆ ਨਾ ਕਿ ਬਹੁਤ ਸਾਰਾ ਤਰੀਕੇ ਦੇ ਨਾਲ ਮਰਿਆਦਾ ਦਾ ਪਾਲਣ ਹੀ ਨਹੀਂ ਹੁੰਦਾ ਜੀ ਇਹ ਕਰਕੇ ਜਦੋਂ ਕਿ ਉਹ ਤੇ ਨਵੀਂ ਅਪਡੇਟ ਹੁੰਦੀ ਆ ਤੇ ਆਪਾਂ ਉਹਨੂੰ ਦੁਬਾਰਾ ਉਹਦੇ ਵਿੱਚ ਕੋਈ ਸੋਧ ਕਰ ਦਿੰਨੇ ਆ ਰਾਜੀ ਸਿੰਘ ਅਤੇ ਗਰੰਤੀ ਸਿੰਘ ਤੇ ਕਾਰਵਾਈ ਕੀਤੀ ਜਾਵੇਗੀ ਜਿਹੜਾ ਉੱਥੇ ਜਾ ਕੇ ਰਾਗ ਪੜੇਗਾ ਲਾਵਾ ਪੜੇਗਾ ਬਿਲਕੁਲ ਜੀ ਅੱਜ ਅੱਜ ਤੋਂ ਬਾਅਦ ਜੀ ਜਿਹੜਾ ਵੀ ਗਰੰਤੀ ਸਿੰਘ ਰਾਗੀ ਸਿੰਘ ਜਾਊਗਾ ਉੱਥੇ ਕਾਰਵਾਈ ਹੋਊਗੀ ਠੀਕ ਹੈ ਸਿੰਘ ਸਾਹਿਬ ਕਈ ਜਿਹੜੇ ਫਾਰਮ ਹਾਊਸ ਹੈ ਜਾਂ ਇਹਦਾ ਰਿਜ਼ੋਰਟ ਉਹਨੇ ਅੰਦਰ ਗੁਰਦੁਆਰਾ ਸਾਹਿਬ ਬਣਾ ਰਹੇ ਹੈ ਜੀ ਅੰਮ੍ਰਿਤਸਰ ਦੇ ਬਹੁਤ ਸਾਰੇ ਦੇਖੋ ਜੇ ਤੇ ਉਹਨਾਂ ਨੇ ਫਾਰਮ ਹਾਊਸ ਵਾਲੇ ਜਿਹੜੇ ਆ ਜੇ ਤੇ ਉੱਥੇ ਉਹਨਾਂ ਦਾ ਘਰ ਆਪਣਾ ਗੁਰਸਿੱਖ ਬੰਦੇ ਆ ਗੁਰੂ ਨੂੰ ਮੰਨਣ ਵਾਲੇ ਆ ਆਪਣੀ ਬਾਣੀ ਪੜ੍ਹਨ ਦੇ ਲਈ ਉਹਨਾਂ ਨੇ ਅੰਦਰ ਮਹਾਰਾਜ ਦਾ ਪ੍ਰਕਾਸ਼ ਕੀਤਾ ਫੇਰ ਗਲਤ ਨਹੀਂ ਗੁਰਦੁਆਰਾ ਸਾਹਿਬ ਬਣਾ ਰਹੇ ਤਾਂ ਉੱਥੇ ਹੀ ਵਿਆਹ ਹੁੰਦਾ ਹੈ ਉਹ ਗਲਤ ਆ ਉਹ ਠੀਕ ਨਹੀਂ ਆ ਉਹ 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 ਤੇ ਮਤਤਾ ਜਿਹੜਾ ਲਾਗੂ ਹੁੰਦਾ ਸਿੰਘ ਸਾਹਿਬ ਜੀ ਇੱਕ ਚਿੱਠੀ ਭੇਜੀ ਗਈ ਹੈ ਤੁਸੀਂ ਐਮਪੀਜ਼ ਨੂੰ ਅ ਅਪੀਲ ਕੀਤੀ ਸੀ ਅਪੀਲ ਨਹੀਂ ਆਦੇਸ਼ ਕੀਤਾ ਸੀਗਾ ਕਿ ਇਸ ਤੇ ਜਿਹੜਾ ਉਹ ਬਾ ਬੀਰਬਾਲ ਦਿਵਸ ਵਾਲੇ ਮਸਲੇ ਨੂੰ ਲੈ ਕੇ ਬਲੰਸਿੰਗ ਲਾਜੂਆ ਹੋਰ ਦੀ ਚਿੱਠੀ ਆਈ ਜੀ ਉਹਨੇ ਨਰਾਜ਼ਗੀ ਪ੍ਰਗਟਾਈ ਹੈ ਕੀ ਕੰਮ ਵੇਜੀ ਉਹ ਤੁਸੀਂ ਚਿੱਠੀ ਪੜੀ ਹੋਣੀ ਹੈ ਸਾਰੀ ਉਹ ਦੇਖੋ ਮੈਂ ਪਹਿਲਾਂ ਉਹਦਾ ਸਪਸ਼ਟ ਕਰਦਾ ਮੈਂ ਅਪੀਲ ਨਹੀਂ ਕੀਤੀ ਆਦੇਸ਼ ਆਦੇਸ਼ ਕੀਤਾ ਹੈ ਜੀ ਆਦੇਸ਼ ਕੀਤਾ ਜਾ ਸਕਦਾ ਬਾਕੀ ਦੇਖੋ ਉਹ ਸਾਡੇ ਬੜੇ ਸਤਕਾਰਯੋਗ ਆ ਹਰ ਇੱਕ ਨੂੰ ਆਪਣੀ ਭਾਵਨਾ ਰੱਖਣ ਦਾ ਹੱਕ ਹੈ ਤੇ ਉਹਨਾਂ ਰੱਖਤੀ ਕੋਈ ਗੱਲ ਨਹੀਂ ਸਿੰਘ ਜੀ ਚੀਫ ਕਾਲ ਤੋਂ ਦਿਵਾਨਤਾ ਜਿਹੜਾ ਮਸਲਾ ਲੱਗਿਆ ਉਸ ਮਸਲੇ ਤੇ ਕਿ ਵਿਚਾਰ ਹੋਈ ਹੈ ਸੱਦਿਆ ਜਾਏਗਾ ਉਹਨਾਂ ਨੂੰ ਫਿਰ ਕੀ ਅੱਜ ਉਹਦੀ ਵੀ ਵਿਚਾਰ ਹੋਈ ਆ ਉਹ ਸਤੰਬਰ 1 ਸਤੰਬਰ ਤੱਕ ਉਹਨਾਂ ਨੂੰ ਕਿਹਾ ਕਿ ਸਾਰੇ ਅਮਰਤਾਰੀ ਹੋ ਪਰ ਉਹ ਅਨਗਾਨੀ ਦੀ ਕਰ ਰਹਾ ਉਹ ਕਹਿੰਦੇ ਆ ਸਾਨੂੰ ਦੱਸੋ ਸਾਡੇ ਅਮਰਤਾਰੀ ਬੰਦੇ ਕਿਹੜੇ ਨਹੀਂ ਹੁਣ ਜਹੇਦਾਰ ਜਾ ਕੇ ਲੱਭਦਾ ਫਿਰ ਇਹ ਵੀ ਅਮਰਤਾਰੀ ਕਿਹਾ ਕਿ ਨਹੀਂ ਉਹਨਾਂ ਨੂੰ ਕਿਹਾ ਵੀ ਅਮਰਤਾਰੀ ਹੋ ਹੂੰ ਅਰੁਨਾ ਨੇ ਕੋਈ ਇਹ ਅਜੇ ਤੱਕ ਦੱਸਿਆ ਨਹੀਂ ਵੀ ਕਿੰਨੇ ਸਾਡੇ ਬੰਦੇ ਅਮਰਤਾਰੀ ਹੋ ਗਏ ਮੈਂਬਰ ਕਿੰਨੇ ਨਹੀਂ ਹੋਏ ਤੋਂ 5 ਜਨਵਰੀ ਨੂੰ ਜਿਹੜੇ ਇਹਨਾਂ ਦੇ ਉਹਦੇ ਪ੍ਰਧਾਨ ਅਜੀਬ ਖਾਲਸਾ ਦੇ ਤੇ ਜਿਹੜੇ ਆਨਰੇਰੀ ਸਕੱਤਰ ਆ ਉਹਨਾਂ ਨੂੰ ਇੱਥੇ ਸੱਦਿਆ ਹੋਇਆ ਉਹ ਲਿਸਟ ਲੈ ਕੇ ਆਉਣਗੇ ਵੀ ਸਾਡੇ ਬੰਦਿਆਂ ਨੇ ਕਿੰਨਿਆਂ ਨੇ ਅਮਰਤ ਛਕ ਲਿਆ ਤੇ ਕਿੰਨਿਆਂ ਨੇ ਨਹੀਂ ਛਕੇ ਔਰ ਜਿਨ੍ਹਾਂ ਨੇ ਨਹੀਂ ਛਕੇ ਉਹਨਾਂ ਦੀ ਮੈਂਬਰਸ਼ਿਪ ਰੱਦ ਕਰਨਗੇ ਉਹਦਾ ਆਧਾਰ ਤੇ ਉਹਨਾਂ ਦਾ ਸਵਿਧਾਨ ਹੀ ਆ ਨਾ ਉਹਨਾਂ ਦੇ ਸਵਿਧਾਨ 'ਚ ਲਿਖਿਆ ਵੀ ਮੈਂਬਰ ਲਈ ਅਮਰਤਾਰੀ ਹੋਣਾ ਜ਼ਰੂਰੀ ਆ ਅਰਿੰਨ ਨੂੰ ਬਹੁਤ ਸਮਾਂ ਦੇ ਦਿੱਤਾ 5 ਤਰੀਕ ਨੂੰ ਇਹ ਲਿਸਟ ਲੈ ਕੇ ਆਉਣਗੇ ਨਹੀਂ ਤੇ ਉਹਦੇ ਤੋਂ ਬਾਅਦ ਫਿਰ ਅਗਲੀ ਕਾਰਵਾਈ ਬਹੁਤ ਸਖਤ ਹੋਵੇਗੀ ਲਿਗਰਟੀਨ ਨੂੰ ਜਲਾਸ ਸੱਦਿਆ ਗਿਆ ਸੀਗਾ ਉਸ ਬਾਰੇ ਵੀ ਵਿਚਾਰ ਕੀਤਾ ਗਿਆ ਜੀ ਤੁਹਾਡੇ ਆਦੇਸ਼ਾਂ ਦੇ ਉਲਟ ਜਾ ਕੇ ਉਹਨਾਂ ਨੇ ਜਲਾਸ ਸੱਦਿਆ ਜੀ ਦੇਖੋ ਉਹਨਾਂ ਨੇ ਉਸ ਵੇਲੇ ਜਦੋਂ ਪਹਿਲਾਂ ਤੇ ਈਮੇਲਾਂ ਆਪਣੀਆਂ ਬੰਦ ਕਰ ਦਿੱਤੀਆਂ ਠੀਕ ਹੈ ਸਾਡੇ ਕੋਲ ਈਮੇਲ ਹੀ ਨਾਵੇ ਫਿਰ ਜਦੋਂ ਜਿਹੜਾ ਸਿੱਖ ਮਿਸ਼ਨ ਦਾ ਇੰਚਾਰਜ ਸਾਡੇ ਉਹ ਲੈ ਕੇ ਗਿਆ ਉੱਥੇ ਉਹਨਾਂ ਨੇ ਪਹਿਲਾਂ ਤੇ ਅੰਦਰ ਨਹੀਂ ਬਣ ਦਿੱਤਾ ਫਿਰ ਉਹ ਕਿਸੇ ਮੈਂਬਰ ਦੇ ਰਾਹੀਂ ਉਹਨਾਂ ਨੇ ਦਿੱਤਾ ਪਰ ਉਹਨਾਂ ਮੰਨਿਆ ਨਹੀਂ ਉਹਨਾਂ ਨੂੰ ਵੀ 5 ਜਨਵਰੀ ਨੂੰ ਇੱਥੇ ਅਕਾਲ ਤਖਤ ਸਾਹਿਬ ਤੇ ਸੱਦਿਆ ਵੀ ਤੁਸੀਂ ਆਣ ਕੇ ਆਪਣਾ ਪੱਖ ਸਪਸ਼ਟ ਕਰੋ ਇੱਕ ਬਹੁਤ ਵੱਡਾ ਮੁੱਦਾ ਹੈ ਜੀ ਇੱਕ ਤੇਗ বাহাদুর ਸਾਹਿਬ ਦੀ ਜੀਵਨੀ ਲੈ ਕੇ ਉਹਨਾਂ ਨੇ ਕਿਤਾਬ ਚਾਪੀ ਹੈ ਉਹਦੇ ਵਿੱਚ ਇਹਨਾਂ ਨੇ ਗੁਰਤੇਗ বাহাদুর ਸਾਹਿਬ ਨੂੰ ਗੁਰੂ ਹਰ Rai ਸਾਹਿਬ ਦਾ ਪੁੱਤਰ ਕਿਹਾ ਇਹਨਾਂ ਨੇ ਛਾਪੀ ਜੀ ਦੁਆਰਾ ਕਮੇਟੀ ਨੇ ਕਿਤਾਬ ਛਾਪੀ ਹੈ ਸ਼ਹੀਦ ਨਹੀਂ ਜਲਦਾ ਦਿੱਲੀ ਸਰਕਾਰ ਦੀ ਤੇ ਦਿੱਲੀ ਦੀ ਕਿਤਾਬ ਹੈ ਕੋਈ ਨਹੀਂ ਇਹਦੇ ਆਪਾਂ ਜਿਹੜਾ ਸਾਡਾ ਸਿੱਖ ਇਤਿਹਾਸਕ ਬੋਰਡ ਆ ਇਹਦੀ ਵੀ ਲਾਉਣੀ ਹੁਣ ਜ਼ਿੰਮੇਵਾਰੀ ਪਰ ਇਹ ਗਲਤ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿਹੜੇ ਆ ਉਹ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸੁਪੁੱਤਰ ਆ ਜੇ ਇਹ ਲਿਖਿਆ ਤੱਥਾਂ ਤੋਂ ਉਲਟ ਲਿਖਿਆ ਇਹ ਦੋ ਲਿਖਿਆ ਤੇ ਇਹਤੇ ਆਪਾਂ ਕਾਰਵਾਈ ਪਾਵਾਂਗੇ ਬਾਕੀਆਂ ਤੇ ਝਾਕੀਆਂ ਦੀ ਤੁਸੀਂ ਗੱਲ ਕੀਤੀ ਹੈ ਕਿ ਤੇਗ ਬਹਾਦਰ ਸਾਹਿਬ ਦਾ 185 38 ਸਥਾਨ-ਸਥਾਨ ਤੇ ਬੋਰਡ ਲਾਏ ਗਏ ਰਾਜਨੀਤਿਕ ਪਾਰਟੀਆਂ ਉਹਨੂੰ ਕਿਵੇਂ ਦੇਖਦੇ ਹੋ ਕਿ ਇਹ ਵੀ ਬੇਦਬੀ ਹੈ ਨਹੀਂ ਕੋਈ ਬੋਰਡ ਠੀਕ ਹੋ ਰਹੀ ਸੀ ਬੋਰਡ ਤੇ ਕਿੱਥੇ ਮਤਲਬ ਕੋਈ ਗਿੱਤੀ ਨਹੀਂ ਸੀ ਬੋਰਡ ਦੇ ਇੱਕ ਚੌਂਕ ਚੰਨੇ ਸੀ ਬੰਦੇ ਘਟਦੇ ਬੋਰਡ ਜਿਆਦਾ ਸੁਣਾਇਆ ਵੀ ਗਿਆ ਉਹਨੂੰ ਕਿਵੇਂ ਦੇਖੀਂ ਦੇਖੋ ਮੈਂ ਤੇ ਕਹਿੰਦਾ ਵੀ ਸਾਨੂੰ ਨਾ ਗੁਰੂ ਦੀ ਸਿੱਖਿਆ ਮੰਨਣੀ ਚਾਹੀਦੀ ਪਾਤਸ਼ਾਹ ਦੇ ਉਪਦੇਸ਼ਾਂ ਨੂੰ ਗ੍ਰਹਿਣ ਕਰਨਾ ਚਾਹੀਦਾ ਸਿੱਖਣਾ ਚਾਹੀਦਾ ਚਾਹੀਦਾ ਤੇ ਆ ਵੀ ਅਸੀਂ ਇਤਿਹਾਸ ਤੋਂ ਸਿੱਖਿਆ ਲਈਏ ਨਾ ਕਿ ਉਸ ਗੱਲ ਨੂੰ ਸਾਰਾ ਬਣਾ ਕੇ ਆਪਣਾ ਪ੍ਰਚਾਰ ਕਰੀਏ ਪ੍ਰਚਾਰ ਕਰੀਏ ਗੁਰੂ ਦੀ ਬਾਣੀ ਦਾ ਪ੍ਰਚਾਰ ਕਰੀਏ ਗੁਰੂ ਦੇ ਇਤਿਹਾਸ ਦਾ ਔਰ ਜਿੱਥੇ ਕਿਤੇ ਵੀ ਕਿਤੇ ਗਲਤ ਥਾਵਾਂ ਦੇ ਉੱਤੇ ਇਸ਼ਤਿਹਾਰ ਕਿਸੇ ਨੇ ਵੀ ਲਾਏ ਆ ਉਹਨਾਂ ਨੂੰ ਉਹ ਹੁਣ ਉਤਾਰ ਕੇ ਤੇ ਬੜੇ ਅਦਬ ਦੇ ਨਾਲ ਕਿਤੇ ਕਿਸੇ ਇਹਨਾਂ ਨੂੰ ਟਿਕਾਣੇ ਲਾ ਦੇਣਾ ਚਾਹੀਦਾ ਭਾਵੇਂ ਇਹਨਾਂ ਤਸਵੀਰਾਂ ਦਾ ਉਹ ਸੰਸਕਾਰ ਕਿਤੇ ਕਰ ਦੇਣਾ ਤੋਂ ਥਾਂ ਥਾਂ ਤੇ ਇਦਾਂ ਕਿਤੇ ਵੀ ਤਸਵੀਰਾਂ ਗੁਰੂ ਸਾਹਿਬ ਦੀ ਵੀ ਆ ਭਾਵੇਂ ਉਹ ਇਦਾਂ ਕਿਤੇ ਰੁੜ ਰਹੀ ਆ ਚੰਗੀ ਗੱਲ ਨਹੀਂ ਜਿਨ੍ਹਾਂ ਨੇ ਬੋਰਡ ਲਾਏ ਆ ਹੁਣ ਉਹਨਾਂ ਦਾ ਫਰਜ਼ ਆ ਕਿ ਉਹਦੀ ਸੁਭਾਲ ਕਰਨ। ਜੀ ਸਾਹਿਬ ਜੀ ਸਾਹਿਬ ਇੱਕ ਮੰਤਰੀ ਫੋਟੋ ਆਜੇ ਹੋਏ ਨੇ ਜੀ ਤੁਸੀਂ ਫਰਮਾਨ ਤੁਹਾਨੂੰ ਬੜਾ ਸੀ ਕਿੱਦਾਂ ਲੱਗਿਆ ਸੀ ਜੀ ਪੁਸਟੀ ਕਰਨ ਆਇਆ ਜੀ ਪਰ ਉਹ ਵਾਲੇ ਵਿਚਾਰ ਨਹੀਂ ਉਹਨਾਂ ਦਾ ਸਪਸ਼ਟੀਕਰਨ ਆਇਆ ਪਰ ਅਜੇ ਵਿਚਾਰ ਦੀ ਨਾ ਅਜੇ ਨਿੱਜੀ ਤੌਰ ਤੇ ਨਹੀਂ ਪੇਸ਼ ਹੋਇਆ ਇਸ ਦਾ ਇੱਕ ਬੜਾ ਇੰਪੋਰਟੈਂਟ ਮਸਲਾ ਹੈ ਕਿ ਤੁਸੀਂ ਨਹੀਂ ਇੱਕ ਫਤਿਹਗੁਰ ਸਾਹਿਬ ਦੀ ਧਿਰ ਤੋਂ ਆਦੇਸ਼ ਇੱਕ ਜਾਰੀ ਕੀਤਾ ਹੈ ਆਦੇਸ਼ ਕਹਿੰਦੇ ਨਾ ਕੌਮ ਨੇ ਕੋਟੇ ਨਾਲ ਸਹਿਮਤੀ ਦਿੱਤੀ ਹੈ ਠੀਕ ਹੈ ਉਹ ਬੰਦ ਨੂੰ ਲੈ ਕੇ ਸ਼ਰਾਬ ਦੀ ਠੇਕਿਆਂ ਨੂੰ ਲੈ ਕੇ ਇਹ ਸ਼ਹਾਦਤ ਦੇ ਜਿਹੜੇ ਦਿਨ ਹੁੰਦੇ ਨੇ ਦੂਜੇ ਪਾਸੇ ਇੱਕ ਬਾਲ ਸਿਟੀ ਦੇ ਅੰਦਰ ਜਿਹੜਾ ਹੈ ਤਮਾਕੂ ਬੀੜੀ ਮੀਡੀਅਮ ਦੁਕਾਨਾਂ ਦੇ ਬੰਦ ਕਰਨ ਦੇ ਪੰਜਾਬ ਸਰਕਾਰ ਦੇ ਆਦੇਸ਼ ਨੇ ਤਰਨੇ ਲੱਗਨੇ ਸ਼ੁਰੂ ਹੋ ਗਏ ਨੇ ਜੀ ਉਹ ਕਹਿੰਦੇ ਵੀ ਸਸਤੀ ਦਾ ਆਪਣੇ ਬਜ਼ੁਰਗਾਂ ਤੋਂ ਇੱਥੇ ਡੇੜੀਆਂ ਲਾ ਰਹੇ ਆ ਚਾਹੇ ਅਸੀਂ ਟੈਲੀਫੋਨ ਐਕਸਚੇਂਜ ਦੀ ਗੱਲ ਕਰ ਲਈਏ ਚਾਹੇ ਅਸੀਂ ਉਹ ਮੱਛੀ ਮੰਡੀ ਦੀ ਗੱਲ ਕਰ ਲਈਏ ਉਹਨਾਂ ਨੂੰ ਕੋਈ ਬਦਲਵਾ ਜਿਹੜਾ ਕੋਈ ਦੁਕਾਨ ਨਹੀਂ ਦਿੱਤੀ ਜਾਂਦੀ ਕਿਵੇਂ ਦੇਖ ਰਹੇ ਜੀ ਉਹਨਾਂ ਦੀ ਰੋਜ਼ਗਾਰ ਜਿਹੜਾ ਉਹ ਵੀ ਇੱਥੋਂ ਜਿਹੜਾ ਤੇ ਵੇਖੋ ਸਰਕਾਰ ਦਾ ਮਸਲਾ ਨਾ ਬਦਲਵਾ ਪ੍ਰਬੰਧ ਕਰਨਾ ਨਹੀਂ ਕਰਨਾ ਹਾਂ ਜਿਹਦੇ ਜ਼ਥੇਦਾਰ ਤੇ ਵੇਖੋ ਆਪਾਂ ਪਹਿਲਾਂ ਵੀ ਕਹਿੰਨੇ ਅੱਜ ਵੀ ਕਹਿੰਨੇ ਤੇ ਅੱਜ ਸਿੱਖ ਵੀ ਸਿੱਖ ਸ਼ਰਾਬ ਨਹੀਂ ਪੀਂਦਾ ਸਿੱਖ ਸ਼ਰਾਬ ਦੇ ਨੇੜੇ ਨਾ ਜਾਵੇ ਸਿਗਰਟ ਬੀੜੀ ਤਮਾਕੂ ਇਹ ਸਿੱਖੀ ਦੇ ਵਿੱਚ ਬਿਲਕੁਲ ਵਰਜਤ ਆ ਪਰ ਮੈਨੂੰ ਤੇਰਾ ਨਹੀਂ ਹੋਈ ਉੱਥੇ ਇੱਕ ਦਿਨ ਉਹ ক্রিকেট ਮੈਚ ਹੋਇਆ ਉੱਥੇ ਹਾਂਜੀ ਨਿਊ ਚੰਡੀਗੜ੍ਹ ਹਾਂ ਉਹ ਹੈਗਾ ਤੇ ਪੰਜਾਬ ਦਾ ਹੀ ਹਿੱਸਾ ਮੁੱਲਾਂਪੁਰ ਉਹ ਮੈਨੂੰ ਕਿਸੇ ਨੇ ਮਤਲਬ ਭੇਜਿਆ ਸਪੈਸ਼ਲ ਸਕਰੀਨਸ਼ਾਟ ਪੰਜਾਬ 'ਚ ਮੈਚ ਹੋ ਰਿਹਾ ਤੇ ਮਸ਼ਹੂਰੀ ਕਾ ਦੀ ਚੱਲ ਰਹੀ ਆ ਪਾਨ ਭਾਰ ਦੀ ਲਹਨਤ ਵਾਲੀ ਗੱਲ ਹੈਡਾ ਨੂੰ ਪ੍ਰਮੋਟ ਕਰਦਿਆਂ ਜਿਹੜਾ ਨਸ਼ਾ ਬੰਦਾ ਖਾ ਕੇ ਤੇ ਵੀ ਥਾਂ ਤੇ ਪਚਕਾਰੀਆਂ ਮਾਰਦਾ ਗੰਦ ਪਾਉਂਦਾ ਉਹਦੀ ਤੁਸੀਂ ਪ੍ਰਮੋਸ਼ਨ ਕਰ ਰਹੇ ਹੋ ਇਹ ਤਾਂ ਸ਼ਰਮ ਵਾਲੀ ਗੱਲ ਕਿਹੜੀ ਹੋ ਸਕਦੀ ਹੈ ਖੇਡਾਂ ਦੇ ਰਾਹੀਂ ਦੇ ਆਪਾਂ ਕਹਿੰਦਾ ਵੀ ਨਸ਼ਿਆਂ ਤੋਂ ਬਚੋ ਪਰ ਪੰਜਾਬ ਵਰਗੀ ਧਰਤੀ ਤੇ ਇਹੋ ਜਿਹੇ ਨਸ਼ੇ ਪ੍ਰਮੋਟ ਕਰਦੇ ਹੋ ਜਿਹਦੇ ਲਾਗੂ ਦੀ ਪੰਜਾਬੀ ਸਿਆਣਾ ਨਹੀਂ ਲੰਗਦਾ ਇਹ ਕਰਕੇ ਇਹਨਾਂ ਚੀਜ਼ਾਂ ਤੇ ਗੌਰ ਕਰਨਾ ਚਾਹੀਦਾ ਐਸਾ ਕਿ ਨੂੰ ਮੰਨਦੇ ਹੋ ਜਿਹੜੀ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਹੈ ਗੁਰਪ੍ਰੀਤ ਸਿੰਘ ਮਹਾਰਾਜ ਉਹਦੇ ਆਦੇਸ਼ ਦੇ ਵਿੱਚੀ ਸਪਸ਼ਟ ਕਰਤਾ ਠੀਕ ਹੈ ਜੀ ਮੰਨਣ ਦਾ ਕਿਵੇਂ ਸਵਾਲ ਪੈਦਾ ਹੋ ਜਾਵੇਗਾ ਸਿੱਖ ਸਾਹਿਬ ਇੱਕ ਵੀਡੀਓ ਬਾਹਰ ਹੋਈ ਹੈ ਜਿਸ ਵਿੱਚ ਇੱਕ ਸਮਾਗਮ 'ਤੇ ਜਸੀ ਜੀ ਜਸੀ ਸਿੰਗਰ ਨੇ ਉਹ ਕੀਰਤਨ ਕਰ ਰਿਹਾ ਹੈ ਇਹ ਹੈ ਕਿ ਫਤਿਹ ਸੇ ਕੌਣ ਕਰਕੇ ਪਿੱਛੇ ਭਾਇ ਜਿੰਦਰ ਸਿੰਘ ਛਿਰਨਗਰ ਵਾਲੀ ਬੈਠੇ ਹੈ ਤੇ ਇਹ ਮੰਜ਼ੂਰੀ ਹੈ ਕਿਉਂਕਿ ਰਹਿਮਾਇਦਾਨ ਉਸਾਰ ਇਸ ਤਰ੍ਹਾਂ ਹੈ ਕਿ ਗੁਰਸ਼ਬਦ ਨੂੰ ਕਿੰਨੇ ਨੇ ਨਾ ਵੀ ਕੀਤਾ ਜਾ ਸਕਦਾ ਹੈ ਇਸ ਬਾਰੇ ਸਿੱਖ ਰਿਆਰ ਮਰਿਆਦਾ ਸਪਸ਼ਟ ਲਿਖਿਆ ਹੈ ਕਿ ਸੰਗਤ ਦੇ ਵਿੱਚ ਗੁਰਬਾਣੀ ਦਾ ਪਾਠ ਜਾਂ ਗੁਰਬਾਣੀ ਦਾ ਕੀਰਤਨ ਉਹ ਸਿੱਖ ਹੀ ਕਰ ਸਕਦਾ ਹੈ ਪਰ ਜੇ ਕੋਈ ਸਿਖ ਰਿਆਦ ਮਰਿਆਦਾ ਦੇ ਉਲਟ ਕਰ ਰਿਹਾ ਤਾਂ ਗਲਤ ਆ ਉਹ ਠੀਕ ਨਹੀਂ ਆ ਇਹ ਸਿਖ ਰਿਆਦ ਮਰਿਆਦਾ ਦੇ ਵਿੱਚ ਦੀ ਬਿਲਕੁਲ ਐਨ ਸ਼ਬਦਸ਼ਤ ਕਰਕੇ ਲਿਖਿਆ ਆ ਜਿਵੇਂ ਆ ਵੀ ਕੋਈ ਫਿਲਮਾਂ ਦੀ ਗੱਲ ਕੀਤੀ ਆ ਐਨ ਇੱਕ ਦੇਸ਼ਾਂ ਦੇ ਵਿੱਚ ਸੰਗਤ ਸੱਜਣਸ਼ੀਲ ਪ੍ਰਵਾਸਾਂ ਦੇ ਕਿ ਆਉਂਦੀ ਆ ਹੈਰੀਟੇਜ ਸਟ੍ਰੀਟ ਦੀ ਗੱਲ ਕਰਾਂਗਾ ਉੱਥੇ ਪ੍ਰੀ-ਪੈਡ ਸ਼ੂਟ ਸਵੇਰੇ 6 ਵਜੇ ਤੋਂ ਸ਼ੁਰੂ ਹੋ ਜਾਂਦਾ ਆ ਅਸ਼ਰੀਲਤਾ ਭਰੇ ਪੋਜ ਲੈ ਜਾਂਦੇ ਨੇ ਕਈ ਵਾਰ ਰੁਕਣ ਦੀ ਪੁੱਛ ਕੀਤੀ ਜਾਂਦੀ ਆ ਪਰ ਉਹ ਜਿਹੜੇ ਕੈਮਰਾਮੈਨ ਹੁੰਦੇ ਬਾਹਰੋਂ ਆ ਕੇ ਇਥੇ ਸ਼ੂਟ ਕਰਦੇ ਨੇ ਕਿਵੇਂ ਦੇਖਦੇ ਹੋਗੇ ਸੰਗਤ ਬੜੀ ਆਉਂਦੇ ਸੰਗਤ ਭਾਵਨ ਦੀ ਇਹ ਰੋਕਣੇ ਕਿੰਨੇ ਆ ਸ਼ਾਸਨ ਨੇ ਇਹ ਪ੍ਰਸ਼ਾਸਨ ਕੀ ਕਰ ਰਿਹਾ ਉਹਦਾ ਮੈਂ ਕੋਸ਼ਿਸ਼ ਕਰਾਂਗੇ ਦੋ ਦਿਨ ਘੁੰਮ ਲਾਂਗੇ ਇੱਥੇ ਔਰ ਇਹ ਤੋਂ ਸਖਤadesh ਕਰਾਂਗੇ ਇਹਨਾਂ ਚੀਜ਼ਾਂ ਨੂੰ ਰੋਕਣਗੇ ਸੇਖ ਸਾਹਿਬ ਜਿਹੜੇ 328 ਕਾਮਨ ਸੁਪਾ ਦੇ ਮਾਮਲੇ ਦੇ ਦੋਸ਼ੀ ਕਰਾਇਆ ਸੀ ਉਹਨਾਂ ਦੇ ਖਿਲਾਫ ਸਰਕਾਰੀ ਕਾਰਵਾਈ ਦੀ ਜਾਂ ਧਾਰਮਿਕ ਰੋਹ ਰੀ ਕਮਸਾਲ ਕੋਈ ਕਾਰਵਾਈ ਹੋ ਸਕਦੀ ਇਹ ਆਉਣ ਵਾਲੇ ਸਮੇਂ ਸੋਚਿਆ ਜਾ ਸਕਦਾ ਪਹਿਲਾਂ ਹੋਈ ਐ ਜੀ ਜਦੋਂ ਆਦੇਸ਼ ਹੋਇਆ ਸੀਗਾ ਪਹਿਲੇ ਉਹ ਜਿਹੜੇ ਮਹਾਰਾਜ ਦੇ ਭਾਵਨ ਸਰੂਪ ਨਾਲ ਕੁਝ ਅਗਨ ਫੇਟ ਵੀ ਹੋਏ ਠੀਕ ਹੈ ਜੀ ਪਰ ਇਹ ਦੋ ਕੇਸ ਇਕੱਠੇ ਉਹਦੇ ਉਹਦੇ ਵਿੱਚ ਉਹਨਾਂ ਨੂੰ ਤੇ ਤਨਖਾਹ ਲੱਗੀ ਹੈ ਇੱਥੋਂ ਬਾਕੀ ਕਿਉਂਕਿ ਮੈਂ ਵੈਸੇ ਸਾਰੀ ਰਿਪੋਰਟ ਪੜ੍ਹੀ ਹੈ ਸਰ ਸਪਾਈ ਦੀ ਸੇਵਾ ਕਿਸ ਕੋਲ ਹੈ ਜੀ ਮੁਕਾ ਸਾਹਿਬ ਦੀ ਜਾਂ ਉਹ ਤੇ ਸ਼ਰਮਣੀ ਕਮੇਟੀ ਕੋਲ ਹੀ ਹੈ ਠੀਕ ਹੈ ਜੀ ਦੁਕਾਨਾਂ ਤੇ ਜਿਹੜੇ ਮਿਲ ਰਹੇ ਆ ਜੀ ਆਪਾਂ ਮਿਲ ਕੇ ਦੇਖਦੇ ਮੁਕਾ ਸਾਹਿਬ ਮਿਲਦੇ ਦੁਕਾਨਾਂ ਦੇ ਤੇ ਇਹਦੇ ਤੇ ਸਮੇਂ-ਸਮੇਂ ਤੇ ਇਹ ਦੇਸ਼ ਹੋਏ ਨੇ ਅਦਰਬ ਰੱਖਣਾ ਚਾਹੀਦਾ ਸਤਕਾਰ ਰੱਖਣਾ ਚਾਹੀਦਾ ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਿਨਾ ਇਥੋਂ ਮੈਂ ਨਹੀਂ ਸ਼ਾਬਦਾ ਜਿਹੜੇ ਵਿਅਕਤੀ ਦੋਸ਼ੀ ਪਾਏ ਗਏ ਨੇ ਉਹਨਾਂ ਦੇ ਖਿਲਾਫ ਅਕਾਲ ਪੁਰਖ ਸਾਹਿਬ ਨੂੰ ਕੋਈ ਕਾਰਵਾਈ ਹੋ ਸਕਦੀ ਹੈ ਹੋ ਸਕਦੀ ਹੈ ਕਿਉਂ ਨਹੀਂ ਹੋ ਸਕਦੀ ਇੱਥੇ ਵਿਚਾਰ ਕੀਤੀ ਜਾਵੇ ਵਿਚਾਰ ਕਿਉਂਕਿ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਸਪਸ਼ਟ ਕੀਤਾ ਵੀ ਪੀਸ਼ਪ ਸਿੰਘ ਦੀ ਰਿਪੋਰਟ ਔਰ ਉਸ ਵੇਲੇ ਸਿੰਘ ਸਾਹਿਬਾਨਾਂ ਦੇ ਫੈਸਲੇ ਅੱਜ ਇੱਥੇ ਕੁਝ ਵੀ ਨਵਾਂ ਨਹੀਂ ਹੈ ਉਹ ਜੋ ਹੋਇਆ ਉਹ ਪਾ ਤੁਹਾਡੇ ਸਾਹਮਣੇ ਰੱਖਤਾ ਪਰ ਆਪਾਂ ਨੂੰ ਬਹੁਤ ਚੰਗੀ ਭਾਵਨਾ ਦੇ ਨਾਲ ਇਹਨਾਂ ਮਾਮਲਿਆਂ ਨੂੰ ਵਿਚਾਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ